ਬਿਹਾਰ 'ਚ ਲੱਗਦਾ ਹੈ ਕਿ ਪੁਲਾਂ ਤੇ ਕਿਸੇ ਤਰ੍ਹਾਂ ਦਾ ਭੂਤਾਂ ਦਾ ਸਾਇਆ ਮੰਡਰਾ ਰਿਹਾ ਹੈ, ਕਿਉਂਕਿ ਇਸੇ ਕਰਕੇ 10 ਦਿਨਾਂ 'ਚ ਚੌਥਾ ਪੁਲ ਢਹਿ ਢੇਰੀ ਹੋ ਗਿਆ। ਦੱਸ ਦਈਏ, ਇਸ ਵਾਰ ਮੀਂਹ ਦੇ ਪਾਣੀ ਦੀ ਮਾਰ ਦੇ ਚੱਲਦਿਆਂ ਕਿਸ਼ਨਗੰਜ 'ਚ ਕਨਕਈ ਤੇ ਮਹਾਨੰਦਾ ਨਦੀ ਨੂੰ ਜੋੜਨ ਵਾਲਾ ਪੁਲ ਢਹਿ ਢੇਰੀ ਹੋ ਗਿਆ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਹਾਲਾਂਕਿ ਇਹ ਪੁਲ 12 ਸਾਲ ਪਹਿਲਾਂ ਬਣਾਇਆ ਗਿਆ ਸੀ ਅਤੇ 6 ਸਾਲਾਂ ਬਾਅਦ ਹੀ ਇਹ ਟੁੱਟਣਾ ਸ਼ੁਰੂ ਹੋ ਗਿਆ। ਕਿਹਾ ਜਾ ਰਿਹਾ ਹੈ ਕਿ ਸ਼ੁਰੂਆਤੀ ਮੀਂਹ ਦੇ ਪਾਣੀ ਕਾਰਨ ਇਹ ਪੁਲ ਇਸ ਦੀ ਮਾਰ ਨਾ ਝੱਲ ਸਕਿਆ ਤੇ ਦੇਖਦੇ ਹੀ ਦੇਖਦੇ ਪੁਲ ਮਲਬੇ 'ਚ ਤਬਦੀਲ ਹੋ ਗਿਆ। ਇਹ ਪੁਲ ਪੇਂਡੂ ਨਿਰਮਾਣ ਵਿਭਾਗ ਤੇ ਜੰਗਲਾਤ ਵੱਲੋਂ ਸਾਲ 2011 'ਚ ਬਣਾਇਆ ਗਿਆ ਸੀ। ਪੁਲ ਨੂੰ ਬਣਾਉਣ ਤੇ ਕਰੀਬ 25 ਲੱਖ ਰੁਪਏ ਖਰਚ ਕੀਤੇ ਗਏ ਸਨ। ਇਸ ਪੁਲ ਦੀ ਲੰਬਾਈ ਲਗਭਗ 70 ਮੀਟਰ ਤੇ ਚੌੜਾਈ 12 ਮੀਟਰ ਸੀ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਸ ਪੁਲ ਦੇ ਨਿਰਮਾਣ ਵਿੱਚ ਇੰਨਾ ਭ੍ਰਸ਼ਟਾਚਾਰ ਹੋਇਆ ਹੈ ਕਿ ਇਹ ਪੁਲ ਬਣਨ ਦੇ 6 ਸਾਲ ਬਾਅਦ ਯਾਨੀ ਕਿ 2017 ਤੋਂ ਹੀ ਇਹ ਖਰਾਬ ਹੋਣਾ ਸ਼ੁਰੂ ਹੋ ਗਿਆ। ਇਹ ਪੁਲ ਕੁਝ ਮਹੀਨੇ ਪਹਿਲਾਂ ਹੀ ਡੁੱਬਣਾ ਸ਼ੁਰੂ ਹੋ ਗਿਆ ਸੀ, ਪਰ ਹੁਣ ਨੇਪਾਲ ਦੇ ਤਰਾਈ ਖੇਤਰਾਂ 'ਚ ਲਗਾਤਾਰ ਪੈ ਰਹੇ ਮੀਂਹ ਕਾਰਨ ਨਹਿਰ ਦੇ ਪਾਣੀ ਦਾ ਪੱਧਰ ਵੱਧ ਗਿਆ ਤੇ ਇਹ ਪੁਲ ਇਸ ਦੀ ਮਾਰ ਨਾ ਝੱਲ ਸਕਿਆ। ਵੀਰਵਾਰ 27 ਜੂਨ ਦੀ ਦੁਪਹਿਰ ਨੂੰ ਇਹ ਪੁਲ ਦਾ ਵਿਚਕਾਰਲਾ ਹਿੱਸਾ ਪੂਰੀ ਤਰ੍ਹਾਂ ਧੱਸ ਗਿਆ, ਜਿਸ ਦੀ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਹਾਲਾਂਕਿ 10 ਦਿਨਾਂ 'ਚ ਬਿਹਾਰ 'ਚ ਚੌਥਾ ਪੁਲ ਢਹਿ ਢੇਰੀ ਹੋ ਗਿਆ।